ਫੇਕ Online Payment ਕਰਕੇ ਹਜ਼ਾਰਾਂ ਰੁਪਏ ਦੀ ਠੱਗੀ ਕੀਤੀ ਗਈ ਹੈ। ਜੀ ਹਾਂ, ਠੱਗਾਂ ਵੱਲੋਂ ਠੱਗੀ ਦਾ ਨਵਾਂ ਤਰੀਕਾ ਦੇਖ ਸਕਦੇ ਹੋ ਚੁਣਿਆ ਗਿਆ ਹੈ। ਇੱਕ ਕੈਮਰੇ ਦੀ ਦੁਕਾਨ ਦੇ ਉੱਤੇ ਜਾਂਦੇ ਨੇ ਤੇ ਸੀਸੀਟੀਵੀ ਕੈਮਰਾ ਤਿੰਨ ਹਜ਼ਾਰ ਰੁਪਏ ਦਾ ਹੁੰਦਾ ਹੈ। ਨੌਜਵਾਨ ਜਾ ਕੇ ਫੇਕ ਬਾਰਕੋਡ ਦੇ ਉੱਤੇ ਫੇਕ ਪੇਮੈਂਟ ਕਰਕੇ ਇਹਨਾਂ ਦੇ ਵੱਲੋਂ ਉਹ ਹਜ਼ਾਰਾਂ ਰੁਪਏ ਦਾ ਜਿਹੜਾ ਹੈ ਕੈਮਰਾ, ਸੀਸੀਟੀਵੀ ਕੈਮਰਾ ਲੈ ਲਿਆ ਜਾਂਦਾ ਹੈ ਤੇ ਉੱਥੋਂ ਫਰਾਰ ਹੋ ਜਾਂਦੇ ਨੇ। ਤੇ ਜਦੋਂ ਦੁਕਾਨਦਾਰ ਆਪਣੇ ਭਰਾ ਕੋਲੋਂ ਪੁੱਛਦਾ ਹੈ ਕਿ ਉਸਦੇ ਅਕਾਊਂਟ ਦੇ ਵਿੱਚ ਪੈਸੇ ਆਏ, ਤਾਂ ਪੈਸੇ ਨਹੀਂ ਆਏ ਹੁੰਦੇ, ਜਿਸ ਤੋਂ ਬਾਅਦ ਪਤਾ ਲੱਗ ਜਾਂਦਾ ਹੈ ਕਿ ਇਹਨਾਂ ਦੇ ਨਾਲ ਠੱਗੀ ਹੋ ਗਈ ਹੈ। ਜੇਕਰ ਤੁਸੀਂ ਵੀ ਦੁਕਾਨਦਾਰ ਹੋ, ਜੇਕਰ ਤੁਸੀਂ ਵੀ ਕੋਈ ਦੁਕਾਨ ਚਲਾਉਂਦੇ ਹੋ, Online Payment ਲੈਂਦੇ ਹੋ, ਤਾਂ ਸਾਵਧਾਨ ਹੋ ਜਾਓ, ਕਿਤੇ ਅਜਿਹੇ ਲੁਟੇਰੇ, ਅਜਿਹੇ ਠੱਗ ਤੁਹਾਨੂੰ ਵੀ ਕਿਤੇ ਠੱਗ ਨਾ ਲੈਣ, ਕਿਉਂਕਿ ਅੱਜ ਕੱਲ੍ਹ ਆਨਲਾਈਨ ਦਾ ਜ਼ਮਾਨਾ, ਹਰ ਕੋਈ Online Payment ਲੈਂਦਾ ਹੈ। ਤੇ ਜੇਕਰ ਤੁਸੀਂ ਵੀ Online Payment ਲੈਂਦੇ ਹੋ ਤਾਂ ਅਜਿਹੇ ਠੱਗਾਂ ਤੋਂ ਸਾਵਧਾਨ ਹੋ ਜਾਓ। ਲੋਹਾਰਾ ਈਸਟਮੈਨ ਰੋਡ ਦੀਆਂ ਇਹ ਤਸਵੀਰਾਂ ਨੇ, ਜਿੱਥੇ ਅ, ਕਿਸ ਤਰੀਕੇ ਦੇ ਨਾਲ ਇਸ ਸੀਸੀਟੀਵੀ ਦੀ ਦੁਕਾਨ ਦੇ ਉੱਤੇ, ਅਮਿਤ ਸੀਸੀਟੀਵੀ ਜਿਸ ਦਾ ਨਾਮ ਸੀ, ਉਸ ਦੀ ਦੁਕਾਨ ਤੇ ਦੋ ਨੌਜਵਾਨ ਆਉਂਦੇ ਨੇ। ਸੀਸੀਟੀਵੀ ਦਾ ਕੈਮਰਾ ਸੈੱਟ ਜਿਹੜਾ ਹੁੰਦਾ ਤਿੰਨ ਹਜ਼ਾਰ ਰੁਪਏ ਦਾ ਹੁੰਦਾ ਹੈ, ਉਹ ਲੈਂਦੇ ਨੇ ਅਤੇ Online Payment ਪਾਉਣ ਦਾ ਉਹਨਾਂ ਦੇ ਵੱਲੋਂ ਦਿਖਾਇਆ ਜਾਂਦਾ ਹੈ ਸਕਰੀਨਸ਼ਾਟ, ਜਿਸ ਤੋਂ ਬਾਅਦ ਉਹ ਨਿਕਲ ਜਾਂਦੇ ਨੇ। ਜਦ ਤੱਕ ਦੁਕਾਨਦਾਰ ਦੇ ਵੱਲੋਂ ਆਪਣੇ ਭਰਾ ਕੋਲੋਂ ਪਤਾ ਕੀਤਾ ਜਾਂਦਾ ਹੈ ਪੈਸੇ ਆਏ ਕਿ ਨਹੀਂ, ਤਾਂ ਪਤਾ ਲੱਗਦਾ ਹੈ ਕਿ ਉਹ ਨੌਜਵਾਨ ਫਰਾਰ ਹੋ ਚੁੱਕੇ ਨੇ ਤੇ ਅਕਾਊਂਟ ਦੇ ਵਿੱਚ ਪੈਸੇ ਤੱਕ ਨਹੀਂ ਆਏ। ਤਾਂ ਦੇਖ ਸਕਦੇ ਹੋ ਲੁਧਿਆਣਾ ਦੇ ਈਸਟਮੈਨ ਰੋਡ ਲੋਹਾਰਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਠੱਗੀ ਦਾ ਨਵਾਂ ਤਰੀਕਾ ਜਿਹੜਾ ਹੈ ਲੋਕਾਂ ਦੇ ਵੱਲੋਂ ਚੁਣਿਆ ਗਿਆ ਹੈ।